ਹੱਕ ਮੰਗਦੇ ਆ, ਜਿਹੜੇ ਤੁਸੀਂ ਨੇ ਸਾਨੂੰ ਹਾਂ ਕਰਕੇ ਤੋਰਿਆ ਸੀ ਦਿੱਲੀ ਦੇ ਵਿੱਚ। 700, 750 ਸਾਡਾ ਪਹਿਲਾਂ ਸ਼ਹੀਦ ਹੋ ਚੁੱਕਿਆ। ਕਿਉਂ ਤੁਹਾਡੇ ਲੀਡਰਾਂ ਦੇ ਪੁੱਤਾਂ ਨੇ ਕਿਉਂ ਨਹੀਂ ਸ਼ਹੀਦੀਆਂ ਦਿੱਤੀਆਂ? ਸਾਡੇ ਮਾਵਾਂ ਦੇ ਪੇਟੋਂ ਜਨਮ ਲੈ ਕੇ ਸਾਡੇ ਬੱਚਿਆਂ ਨੇ ਸ਼ਹੀਦੀਆਂ ਪਾਈਆਂ। ਜਿੱਥੋਂ ਵੀ ਪ੍ਰਿਥਵੀ ਜਾਗੀ ਸੀ, ਸਾਡੇ ਆਪਣੇ ਕਰਤਾਰ ਸਰਾਭਾ ਵਰਗੇ, ਊਧਮ ਸਿੰਘ ਵਰਗੇ, ਭਗਤ ਸਿੰਘ ਵਰਗੇ, ਉਦੋਂ ਦੁੱਗਣੇ ਸਾਡੇ ਮਾਵਾਂ ਨੇ ਉਦੋਂ ਵੱਧ ਜਨਮ ਦਿੱਤਾ ਸਾਡੇ ਨੌਜਵਾਨਾਂ ਨੂੰ। ਨੌਜਵਾਨਾਂ ਨੂੰ ਸੋਚਿਆ ਹੋਇਆ ਵੀ ਕੋਈ ਗੱਲ ਨਹੀਂ, ਜੇ ਸਾਡਾ ਇੱਕ ਜਾਂਦਾ ਹੈ, ਤਾਂ ਸਾਡੇ ਲੱਖਾਂ ਜਨਮ ਲੈਂਦੇ ਨੇ। ਇਹ ਨਾ ਸੋਚੇ ਸਰਕਾਰ ਕੇਂਦਰ ਦੀ ਵੀ ਖਾਨੀ ਨੌਜਵਾਨ ਐਂ ਖਤਮ ਹੋ ਜਾਣਗੇ। ਇਹ ਸਾਡੇ ਨੌਜਵਾਨ ਐਂ ਨਹੀਂ ਖਤਮ ਹੁੰਦੇ। ਸਾਡੇ ਤਾਂ ਜੇ ਇੱਕ ਸਿਰ ਜਾਂਦਾ, 10 ਸਿਰ ਲੱਗਦੇ ਨੇ, 10। ਇਹ ਨਾ ਸੋਚੇ ਸਰਕਾਰ ਵੀ ਮੈਂ ਇਹਨਾਂ ਨੂੰ ਦਬਾ ਲੂੰ। ਸਾਡੀ ਕੌਮ ਨਹੀਂ ਦਬਣ ਵਾਲੀ, ਨਾ ਸਾਡੀਆਂ ਮਾਵਾਂ ਭੈਣਾਂ ਦਬਣ ਵਾਲੀਆਂ ਨੇ। ਅਸੀਂ ਆਪਣੇ ਭਰਾਵਾਂ ਦੇ ਮੋਢੇ ਨਾਲ ਮੋਢਾ ਲਾ ਕੇ ਜਾਨਾਂ ਦੇਣ ਨੂੰ ਤਿਆਰ ਆ। ਕੋਈ ਜਾਨ ਦੀ ਪਰਵਾਹ ਨਹੀਂ। ਜੋ ਸਾਡਾ ਨੌਜਵਾਨ ਪੁੱਤ ਮੂਹਰੋਂ ਚਲਿਆ ਗਿਆ, ਮਾਵਾਂ ਨੇ ਰਹਿ ਕੇ ਕਰਨਾ ਕੀ ਹੈ ਉਰੇ? ਅਸੀਂ ਆਪਣੇ ਬੱਚਿਆਂ ਦੀ ਹੋਂਦ ਬਚਾਉਣ ਜਾਣਦੇ ਹਾਂ, ਅਸੀਂ ਆਪਣੇ ਬੱਚਿਆਂ ਦੀ ਜਾਇਦਾਦ ਬਚਾਉਣ ਜਾਣਦੇ ਹਾਂ, ਅਸੀਂ ਆਪਣੇ ਬੱਚਿਆਂ ਦੀਆਂ ਜਾਨਾਂ ਬਚਾਉਣ ਜਾਣਦੇ ਹਾਂ। ਉਹ ਭਰਾਵਾ, ਜੇ ਤੈਨੂੰ ਚੰਗਾ ਚਾਹੁੰਦਾ ਤਾਂ ਜਿਹੜੇ ਸਾਡੇ ਇਹ ਆਪਣੇ ਪੰਜਾਬ ਦੇ ਵਿੱਚ ਚਿੱਟਾ ਗੱਡੀਆਂ ਭਰ ਭਰ ਭੇਜਦਾ ਹੈ, ਸਾਡੇ ਨੌਜਵਾਨਾਂ ਦੀਆਂ ਜਾਨਾਂ ਲੈਂਦਾ ਹੈ, ਉਹ ਸਾਡੇ ਬਿਨਾਂ ਤਾਂ ਤੇਰੀ ਪੂਰੀ ਨਹੀਂ ਪੈਣੀ, ਤੇਰੀ ਗਤੀ ਨਹੀਂ ਹੋਣੀ। ਤੂੰ ਪਹਿਲਾਂ ਵਾਂਗੂ ਚਾਹ ਵੇਚਣ ਲੱਗ ਜਾਣਾ ਜੇ ਸਾਡੇ ਸਾਰੇ ਨੌਜਵਾਨ ਇੱਥੇ ਸ਼ਹੀਦ ਹੋਣ ਲੱਗ ਗਏ ਖਨੌਰੀ ਬਾਰਡਰ ਤੇ। ਤੂੰ ਸਾਨੂੰ ਸਮਝਦਾ ਕੀ ਹੈ? ਅਸੀਂ ਉਹਨਾਂ ਚੋਂ ਨਹੀਂ ਹੈਗੇ ਗੱਦਾਰਾਂ ਚੋਂ, ਨਾ ਅਸੀਂ ਵਿਕਣ ਵਾਲੇ ਆਂ, ਨਾ ਅਸੀਂ ਝੁਕਣ ਵਾਲੇ ਆਂ, ਨਾ ਅਸੀਂ ਕਿਸੇ ਨਾਲ ਗੱਦਾਰੀ ਕਰਨ ਜਾਣਦੇ ਆਂ। ਅਸੀਂ ਸੱਚੇ ਹੱਕ ਨਾਲ, ਸੱਚੀ ਦਿਲ ਨਾਲ, ਸੱਚੇ ਧਰਮ ਨਾਲ ਅਸੀਂ ਆਪਦਾ ਹੱਕ ਲੈਣ ਜਾਣਦੇ ਹਾਂ। ਹੱਕ ਲੈ ਕੇ ਰਹਾਂਗੇ, ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਇੰਨਾ ਕਹਿੰਦੀ ਹੋਈ ਖਿਮਾ ਦੀ ਇਜਾਜ਼ਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।